ਛੱਬੀ ਧਮਾਕਾ, ਪਹਿਲਾ ਬੰਪਰ, ਪਹਿਲਾ ਧਮਾਕਾ।
ਕੁਮਾਰ। ਅੱਜ ਆਪਾਂ ਪਹੁੰਚੇ ਆ ਸੁਪਨਿਆਂ ਦੇ ਬਾਜ਼ਾਰ, ਜਿੱਥੇ ਲੋਕਾਂ ਦੇ ਸੁਪਨੇ ਪੂਰੇ ਹੁੰਦੇ ਆ।
ਬੰਦਾ ਡਾਕਟਰ ਨੂੰ ਹਜ਼ਾਰ ਰੁਪਏ ਦਾ ਫੀਸ ਦੇ ਦਿੰਦਾ ਅੱਜ ਕੱਲ੍ਹ। ਇੱਕ ਟਿਕਟ ਵਾਲੋ ਕਈ ਬੰਦੇ ਸ਼ਰਾਬੀ ਬੰਦੇ ਸ਼ਰਾਬ ਪੀ ਲੈਂਦੇ, ਬੋਤਲਾਂ ਪੀ ਲੈਂਦੇ ਨੇ ਇੱਕ ਇੱਕ ਹਜ਼ਾਰ ਦੀਆਂ। ਇੱਕ ਟਿਕਟ ਪਾਉਣ ਨਾਲ ਤੁਹਾਡੀ ਜ਼ਿੰਦਗੀ ਸਵਰਦੀ ਹੈ। ਅਗਰ ਤੁਹਾਡਾ ਇਨਾਮ ਲੱਗਦਾ ਹੈ, ਤਾਂ ਤਿੰਨ ਪੁਸ਼ਤਾਂ ਬੈਗ ਖਾਂਦੀਆਂ ਤੁਹਾਡੀਆਂ। ਟਿਕਟ ਪਾਓ, ਜ਼ਰੂਰ ਪਾਓ, ਇੱਕ ਪਾਓ ਚਾਹੇ ਪਾਓ ਜ਼ਰੂਰ। ਇਹ ਮੌਕਾ ਮਿਲਦਾ ਕਦੀ ਕਦੀ। ਹੁਣ ਇਸ ਵਾਰ ਆ ਰਿਹਾ ਦਸ ਕਰੋੜ ਦਾ ਲੋਹੜੀ ਦੇ ਸਤਾਰਾਂ ਨੂੰ ਖੁੱਲ੍ਹਣਾ ਹੈ। ਅਗਲੇ ਵਾਰ ਆਉਣੇ ਵਾਲੇ ਪਤਾ ਕਿੰਨੇ ਦਾ? ਤੁਹਾਡੇ ਦੱਸ ਦੇਣਾ ਐਡਵਾਂਸ ਤੁਹਾਨੂੰ। ਹੋਲੀ ਦਾ ਨਾ ਤਿੰਨ ਕਰੋੜ ਦਾ ਐਡਵਾਂਸ ਦੱਸ ਰਿਹਾ, ਚਾਰ ਕਰੋੜ ਸਿੱਧਾ ਹੀ ਕਰ ਜਾਣਾ ਹੈ। ਪਰ ਟਿਕਟ ਪੰਜ ਸੌ ਹੀ ਮਿਲਣੀ ਹੈ, ਟਿਕਟ ਘੱਟ ਨਹੀਂ ਹੋਣੀ, ਟਿਕਟ ਪੰਜ ਸੌ ਹੀ ਮਿਲਣੀ ਹੈ। ਅਗਲਾ ਜਿਹੜਾ ਬੰਪਰ ਹੋਗਾ ਹੋਲੀ ਦਾ, ਉਹ ਤਿੰਨ ਉਹ ਤਿੰਨ ਕਰੋੜ ਦਾ ਆਏਗਾ, ਐਡਵਾਂਸ ਮੈਂ ਦੱਸ ਰਿਹਾ।
ਜੀ,
ਹੋਰ ਦੱਸੋ।
ਤੁਸੀਂ ਦੇਖ ਰਹੇ ਹੋ LATEST REPORT NEWS ਤੇ ਮੈਂ ਰੋਹਿਤ ਕੁਮਾਰ। ਅੱਜ ਆਪਾਂ ਪਹੁੰਚੇ ਆ ਸੁਪਨਿਆਂ ਦੇ ਬਾਜ਼ਾਰ, ਜਿੱਥੇ ਲੋਕਾਂ ਦੇ ਸੁਪਨੇ ਪੂਰੇ ਹੁੰਦੇ ਆ। ਆਪਾਂ ਪਹੁੰਚੇ, ਸਰਦਾਰ ਜੀ ਨਾਲ ਗੱਲਬਾਤ ਕਰਦੇ ਆ, ਕੀ ਕੀ ਲੈ ਕੇ ਆ ਰਹੇ ਆ। ਸਤਿ ਸ਼੍ਰੀ ਅਕਾਲ ਸਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ।
ਜੀ, ਪਹਿਲਾਂ ਤਾਂ
ਨਵੇਂ ਸਾਲ ਦੀ ਪਹਿਲਾਂ ਤੋਂ ਵਧਾਈ ਲੱਖ ਲੱਖ ਤੇ ਲੋਹੜੀ ਦੀ ਐਡਵਾਂਸ ਵਿੱਚ।
ਜੀ, ਤੇ ਤੁਸੀਂ ਲੋਹੜੀ ਬੰਪਰ ਲੈ ਕੇ ਆ ਰਹੇ ਹੋ, ਕੀ ਖਾਸ ਲੈ ਕੇ ਆ ਰਹੇ ਹੋ ਇਸ ਵਾਰ?
ਲੋਹੜੀ ਬੰਪਰ ਕੋਈ ਖਾਸ ਨਹੀਂ ਲੈ ਕੇ ਆ ਰਿਹਾ, ਉਹ ਪੰਜਾਬ ਸਰਕਾਰ ਦੇ ਰਹੀ ਹੈ, ਲੈ ਕੇ ਆ ਰਹੀ ਹੈ। ਮੈਂ ਤੇ ਵਿ- ਵਿ- ਵਿਕਰੇਤਾ ਹਾਂ, ਏਜੰਟ ਏਜੰਸੀ ਮੇਰੀ ਇੱਕ ਗੱਲ ਉਹਦੀ ਏਜੰਸੀ ਮੇਰੇ ਕੋਲ।
ਜੀ ਜੀ ਜੀ
ਆਪਾਂ ਏਜੰਸੀ ਹੈ, ਅਸੀਂ ਏਜੰਸੀ ਟਿਕਟ ਵੇਚਦੇ ਹਾਂ ਤੇ ਟਿਕਟ ਵੇਚਦੇ ਹਾਂ ਅਸਲੀ।
ਜੀ।
ਪਹਿਲੀ ਗੱਲ ਮੈਂ ਦੱਸ ਦਵਾਂ, ਟਿਕਟ ਦੀ ਪੂਰੀ ਗਰੰਟੀ ਹੁੰਦੀ ਸਾਡੇ ਕੋਲ, ਇਹ ਧੋਖਾਧੜੀ ਨਹੀਂ ਹੁੰਦੀ ਸਾਡੀ ਦੁਕਾਨ ਤੇ। ਦੂਜੀ ਗੱਲ ਹੈ, ਟਿਕਟ ਕੋਈ ਗਲਤ ਸਾਬਿਤ ਕਰੇਗਾ, ਦਸ ਹਜ਼ਾਰ ਨਗਦ ਇਨਾਮ ਹੈ। ਤੀਜੀ ਗੱਲ, ਇਹ ਟਿਕਟ ਦਸ ਲੱਖ ਦਸ ਕਰੋੜ ਦਾ ਨਾਮ ਹੈ ਪਹਿਲਾ ਪਹਿਲਾ ਇਨਾਮ ਦਸ ਕਰੋੜ ਦਾ, ਦੂਜਾ ਇਨਾਮ ਇੱਕ ਕਰੋੜ ਦਾ, ਤੀਜਾ ਇਨਾਮ ਪੰਜਾਹ ਲੱਖ ਦਾ, ਚੌਥਾ ਇਨਾਮ ਅੱਠ ਇਨਾਮ ਅੱਠ ਲੱਖ ਦੇ, ਅੱਠ ਇਨਾਮ ਸੌਰੀ ਅੱਠ ਇਨਾਮ ਦਸ ਲੱਖ ਦੇ, ਅੱਠ ਇਨਾਮ ਪੰਜ ਲੱਖ ਦੇ ਔਰ ਛੋਟੇ ਇਨਾਮ ਕਾਫੀ ਨੇ। ਇੰਨੇ ਇਨਾਮ ਨੇ ਕਿ ਜਿੱਦਾਂ ਬੇਸ਼ੁਮਾਰ ਇਨਾਮ ਨੇ, ਅਠਾਹਠ ਹਜ਼ਾਰ ਅੱਠ ਸੌ ਉੱਨੀ। ਛੋਟਾ ਵੀ ਲੱਗ ਸਕਦਾ, ਵੱਡਾ ਵੀ ਲੱਗ ਸਕਦਾ। ਇੱਕ ਟਿਕਟ ਪਾਓ, ਦੋ ਤਾਂ ਤੁਹਾਡੀ ਮਰਜ਼ੀ ਹੈ। ਦੋ ਸੀਰੀਜ਼ਾਂ ਨੇ ਏ ਔਰ ਬੀ, ਦੋ ਏ ਬੀ, ਤੁਸੀਂ ਏ ਬੀ ਚ ਦੋਨੋਂ ਪਾਓ ਤਾਂ ਬਹੁਤ ਬਹੁਤ ਵਧੀਆ ਗੱਲ ਹੈ। ਅਗਰ ਨਹੀਂ ਪਾ ਸਕਦੇ ਹੋ, ਪੰਜ ਸੌ ਰੁਪਇਆ ਫਿਰ ਪੰਜ ਸੌ ਲਾ ਲਓ। ਪੰਜ ਸੌ ਪਾਉਣਾ ਕੋਈ ਵੱਡੀ ਗੱਲ ਨਹੀਂ ਹੈ। ਬੰਦਾ ਡਾਕਟਰ ਨੂੰ ਹਜ਼ਾਰ ਰੁਪਏ ਦਾ ਫੀਸ ਦੇ ਦਿੰਦਾ ਅੱਜ ਕੱਲ੍ਹ। ਇੱਕ ਟਿਕਟ ਵਾਲੋ ਕਈ ਬੰਦੇ ਸ਼ਰਾਬੀ ਬੰਦੇ ਸ਼ਰਾਬ ਪੀ ਲੈਂਦੇ, ਬੋਤਲਾਂ ਪੀ ਲੈਂਦੇ ਨੇ ਇੱਕ ਇੱਕ ਹਜ਼ਾਰ ਦੀਆਂ। ਇੱਕ ਟਿਕਟ ਪਾਉਣ ਨਾਲ ਤੁਹਾਡੀ ਜ਼ਿੰਦਗੀ ਸਵਰਦੀ ਹੈ। ਅਗਰ ਤੁਹਾਡਾ ਇਨਾਮ ਲੱਗਦਾ ਹੈ, ਤਾਂ ਤਿੰਨ ਪੁਸ਼ਤਾਂ ਬੈਗ ਖਾਂਦੀਆਂ ਤੁਹਾਡੀਆਂ।
ਜੇ ਏਕਮਕਾਰ ਲੈਟਰੀ ਦੇ ਲਾਟਰੀ ਪਾਣ ਆਉਂਦੇ ਆ, ਤੁਹਾਡੇ ਵੱਲੋਂ ਕੀ ਸਪੈਸ਼ਲ ਦਿੱਤਾ ਜਾ ਰਿਹਾ ਇਸ ਵਾਰ?
ਮੇਰੇ ਵੱਲੋਂ ਗਿਫਟ ਦਿੱਤਾ ਹੈ ਤਿੰਨ ਟਿਕਟਾਂ ਮਗਰ ਇੱਕ ਸੌ ਰੁਪਏ ਫੇਰੀ ਨਾਲ। ਜਿਹੜਾ ਤਿੰਨ ਟਾ ਪਾਏਗਾ, ਲੋਹੜੀ ਬੰਪਰ ਪਾਣੀ ਖਾਲੀ, ਦੂਜੀ ਨਹੀਂ, ਲੋਹੜੀ ਬੰਪਰ ਪਾਣੀ ਹੈ ਇਹਨਾਂ ਦਾ ਸੌ ਰੁਪਏ ਨਾਲ, ਸੌ ਰੁਪਏ ਦਾ ਗਿਫਟ ਹੈਗਾ, ਚਾਹੇ ਕਿ ਚੌਦਾਂ ਸੌ ਦੇ ਤਿੰਨ, ਔਰ ਇੱਕ ਦੋ ਪਾਏਗਾ ਕੋਈ ਛੂਟ ਨਹੀਂ।
ਤੇ ਨਿਕਲਣੀ ਕਿੱਦਣ ਆ?
ਨਿਕਲਨੇ ਜੀ ਸਤਾਰਾਂ ਇੱਕ ਦੋ ਹਜ਼ਾਰ ਛੱਬੀ, ਜੋ ਕਿ ਸ਼ੁਰੂ ਹੋ ਗਿਆ ਜੀ। ਛੱਬੀ ਚ ਧਮਾਕਾ, ਪਹਿਲਾ ਬੰਪਰ, ਪਹਿਲਾ ਧਮਾਕਾ ਕਿੱਥੇ ਹੋਏਗਾ, ਮਾਲਕ ਜਾਣਦਾ ਹੈ।
ਜੀ, ਪੱਚੀ ਦੇ ਵਿੱਚ ਕਹਿੰਦੇ ਬੈਕ ਟੂ ਬੈਕ ਤਿੰਨ ਧਮਾਕੇ ਤੁਹਾਡੀ ਦੁਕਾਨ ਤੇ ਹੋਏ ਆ।
ਉਹ ਤਾਂ ਪਤਾ ਹੀ ਹੈ, ਸਾਰਿਆਂ ਨੂੰ ਪਤਾ, ਸਾਰੇ ਮੀਡੀਆ ਨੂੰ ਪਤਾ। ਬੈਕ ਟੂ ਬੈਕ ਤਿੰਨ ਧਮਾਕੇ ਹੋਏ, ਦੀਵਾਲੀ ਚ ਹੋਇਆ, ਅਹ ਰਖੜੀ ਚ ਹੋਇਆ, ਫਿਰ ਮੰਥਲੀ ਚ ਇੱਕ ਕਰੋੜ ਦਾ ਹੋਇਆ, ਪੰਜਾਹ ਲੱਖ, ਵੀਹ ਲੱਖ, ਇੱਕ ਕਰੋੜ। ਪਿੱਛੇ ਵੀ ਹੋਲੀ ਚ ਵੀ ਹੋਇਆ ਸੀ ਪਿਛਲੇ ਸਾਲ ਵੀ। ਐਨੇ ਧਮਾਕੇ ਹੋਏ ਕਿ ਮੈਂ ਕਿਹਾ ਮੈਂ ਕਿ ਕਮਾਲ ਹੋ ਗਿਆ। ਮੈਂ ਤਾਂ ਖੁਦ ਸੋਚਿਆ ਨਹੀਂ ਸੀ ਕਿ ਇੰਨੇ ਇਨਾਮ ਲੱਗ ਜਾਣੇ ਦੁਕਾਨ ਤੋਂ ਵੀ। ਇਹ ਯਾਰ ਮਾਲਕ ਦੀ ਮਰਜ਼ੀ ਹੈ ਕਿ ਮੇਰਾ ਫਲ ਹੈ ਕਿ ਜਿਹੜਾ ਕਿ ਮੇਰੀ ਦੁਕਾਨ ਤੋਂ ਲੋਕਾਂ ਨੂੰ ਕਰੋੜਪਤੀ ਬਣਾ ਰਿਹਾ, ਵਰਨਾ ਮੈਂ ਕੀ ਚੀਜ਼ ਹਾਂ?
ਜੀ।
ਮਾਲਕ ਦੇ ਅੱਗੇ ਮੈਂ ਕੁਛ ਨਹੀਂ ਹੈਗਾ।
ਤੁਹਾਡੇ ਕੋਲ ਕਿਹੜੀ ਐਦਾਂ ਦੀ ਛੜੀ ਹੈ ਜਿਹੜੇ ਤੁਹਾਡੇ ਬੈਕ ਟੂ ਬੈਕ ਲੱਗ ਰਹੇ ਆ ਨਾਮ?
ਮੇਰੇ ਕੋਲ ਕੋਈ ਛੜੀ ਨਹੀਂ ਹੈਗੀ, ਮਾਲਕ ਦੀ ਕਿਰਪਾ ਹੈਗੀ। ਮਾਲਕ ਦਾ ਨਾਂ ਲਈਦਾ, ਰੱਬ ਦਾ ਨਾਂ ਲੈ ਕੇ ਕੰਮ ਕਰੀਦਾ, ਭਲਾ ਮੰਨੀਦਾ, ਸਰਬੱਤ ਦਾ ਭਲਾ ਹੀ ਮੰਨੀਦਾ, ਸਭ ਦਾ ਭਲਾ ਮੰਨੀਦਾ ਕਿ ਜਿੰਦਾ ਲੱਗੇ ਵਿਚਾਰਾ ਜਿਹੜਾ ਵੀ ਆਵੇ, ਦੁਖੀ ਆਵੇ, ਸੁਖੀ ਆਵੇ, ਮੇਰੇ ਕੋਲ ਖੁਸ਼ ਹੋ ਕੇ ਜਾਵੇ, ਕੋਈ ਨਾਰਾਜ਼ ਹੋ ਕੇ ਨਾ ਜਾਵੇ। ਦੂਜੀ ਗੱਲ, ਲੱਗਣ ਦੇ ਬਾਅਦ ਵੀ ਆਪਾਂ ਪੂਰੀ ਸਾਥ ਦਿੰਦੇ ਹਾਂ ਗਾਹਕ ਦਾ। ਕੋਈ ਵੀ ਇਨਾਮ ਲੱਗਦਾ ਤੇ ਉਹਦੀ ਗਰੰਟੀ ਪੂਰੀ ਸਾਡੀ। ਅਸੀਂ ਟਿਕਟ ਪੇਮੈਂਟ ਕਿੱਦਾਂ ਦਿਵਾਣੀ ਹੈ, ਕੀ ਕਰਾਉਣਾ ਹੈ, ਉਹ ਸਾਡਾ ਕੰਮ ਹੈ, ਅਸੀਂ ਕਰਾਉਂਦੇ ਹਾਂ। ਤੇ ਕੋਈ ਵੀ ਅਗਰ ਛੋਟਾ ਇਨਾਮ ਲੱਗਦਾ, ਉਹਨੂੰ ਪੂਰੇ ਪੈਸੇ ਦਿੰਦੇ ਆ। ਪੰਜ ਹਜ਼ਾਰ ਲੱਗ ਜਾਵੇ, ਨੌ ਹਜ਼ਾਰ ਲੱਗ ਜਾਵੇ, ਪੂਰੇ ਪੈਸੇ ਦਿੰਦੇ, ਕੋਈ ਕਟੌਤੀ ਨਹੀਂ ਕਰਦੇ ਆਪਣੀ ਦੁਕਾਨ ਤੇ।
ਕਈ ਲੋਕ ਕਹਿੰਦੇ ਆਨਲਾਈਨ ਪਾਣੀ ਚਾਹੀਦੀ ਟਿਕਟ, ਕਈ ਕਹਿੰਦੇ ਨਹੀਂ ਪਾਣੀ ਚਾਹੀਦੀ, ਉਹਦਾ ਕੀ ਹੈਗਾ?
ਆਨਲਾਈਨ ਟਿਕਟ ਪਾਓ, ਠੱਗੀ ਹੈ। ਆਨਲਾਈਨ ਪਾਣਾ ਪਾਉਣ ਦਾ ਮਤਲਬ ਕਿ WhatsApp ਤੇ, ਖਾਸ ਕਰ WhatsApp ਤੇ ਟਿਕਟ ਨਾ ਪਾਓ। WhatsApp ਦਾ ਮਤਲਬ ਕਿ ਤੁਹਾਨੂੰ ਤੁਸੀਂ ਠੱਗੇ ਗਏ ਹੋ। ਕਈ ਬੰਦਾ WhatsApp ticket photo ਖਿੱਚ ਕੇ ਭੇਜਦਾ ਵੇ ਜਾਂ ਕੋਈ ਵੀ ਪਰਚੀ ਭੇਜਦਾ ਵੇ ਤੁਹਾਨੂੰ, ਉਹ ਸਮਝੋ ਕਿ ਠੱਗੇ ਠੱਗੇ। ਉਹ ਬਚ ਕੇ ਰਹੋ ਤੇ ਟਿਕਟ ਨਾ ਪਾਓ। ਏਦਾਂ ਪਾਣੀ ਹੈ, ਫਿਜ਼ੀਕਲ ਟਿਕਟ ਪਾਓ ਜਾਂ ਫਿਰ ਘਰ ਬੈਠੇ ਮੰਗਾਣੀ ਹੈ, ਮੰਗਾ ਦਿਓ। ਮੋਬਾਈਲ ਨੰਬਰ ਮੇਰਾ ਨੌਂ ਅੱਠ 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 ਤਿੰਨ ਚਾਰ ਨੌਂ ਚਾਰ। ਅਗਰ ਤੁਸੀਂ ਮੇਰੇ ਕੋਲ ਪਾ ਕੇ ਟਿਕਟ ਤੁਹਾਡੀ ਗਲ- ਅਗਰ ਤੁਹਾਡੀ ਗਲਤ ਕੋਈ ਸਾਬਿਤ ਕਰ ਦੇਵੇ, ਨਕਲੀ ਟਿਕਟ ਭੇਜੀ ਮੈਨੂੰ ਤੁਸੀਂ, ਤੇ ਆ ਕੇ ਦਸ ਲੱਖ ਦਾ ਇਨਾਮ ਮੇਰੇ ਕੋਲ ਨਗਦ ਲੈ ਜਾਓ।
ਤੇ ਸਰ, ਆਪਣੀ ਲੋਕੇਸ਼ਨ ਇੱਕ ਵਾਰੀ ਪੂਰੀ ਤਰੀਕੇ ਨਾਲ ਦੱਸ ਦਿਓ।
ਮੈਨੂੰ ਕਸਮ ਜੀ, ਘੰਟਾ ਘਰ ਚੌਕ ਸਟੇਸ਼ਨ ਤੋਂ, ਲੁਧਿਆਣਾ ਸਟੇਸ਼ਨ ਉਤਰੋ, ਪੰਜਾਹ ਦੁਕਾਨਾਂ ਮਿਲਣਗੀਆਂ ਇੱਥੋਂ ਦੀ। ਇੱਕ ਨਹੀਂ, ਪੰਜਾਹ ਦੁਕਾਨਾਂ ਨੇ ਤੇ ਸਾਰੇ ਕਹੋਗੇ ਮੇਰੇ ਕੋਲ ਆ ਜਾਓ, ਮੇਰੇ ਕੋਲ ਆ ਜਾਓ, ਮੇਰੇ ਕੋਲ ਆ ਜਾਓ। ਤੁਹਾਡੀ ਮਰਜ਼ੀ, ਜਿੱਥੇ ਮਰਜ਼ੀ ਜਾਓ। ਮੇਰੀ ਦੁਕਾਨ ਤੇ ਆਣਾ ਮੈਂ welcome ਹੈ। ਮੋਬਾਈਲ ਨੰਬਰ ਅਹ, ਜਿਹੜਾ ਮੈਂ ਮੇਰਾ ਦੁਕਾਨ ਦਾ ਨਾਮ ਹੈ ਏਕਮਕਾਰ ਲੋਟਰੀ ਸ਼ੋਪ, ਨੰਬਰ ਉਣੰਜਾ ਤੇ ਪੰਜਾਹ, ਜੋ ਕਿ ਘੰਟਾ ਘਰ ਚੌਕ ਦੇ ਉੱਤੇ ਹੀ ਹੈਗੀ ਬਿਲਕੁਲ ਹੀ। ਤੇ ਜਿਨ੍ਹਾਂ ਨੇ ਪਾਣੀ ਹੈ, ਉਹ ਅਗਰ ਆਣੀ ਬੱਸ ਅੱਡੇ ਤੋਂ ਆਉਣਾ ਹੈ ਤਾਂ ਤਿੰਨ ਕਿਲੋਮੀਟਰ ਦੂਰ ਪੈਂਦਾ ਇੱਥੋਂ ਦੀ ਬੱਸ ਅੱਡਾ। ਸਟੇਸ਼ਨ ਤੋਂ ਪੰਜ ਮਿੰਟ ਦਾ ਰਸਤਾ ਹੈ। ਅਗਰ ਪਾਣੀ ਹੈ ਤੇ ਮੇਰੀ ਫੋਟੋ ਲੱਗੀ ਹੋਈ ਹੈ ਰੋਡ ਦੇ ਉੱਤੇ, ਮੇਰੇ ਬੈਨਰ ਲੱਗੇ ਨੇ, ਬੋਰਡ ਲੱਗੇ ਨੇ, ਉੱਥੇ ਵੀ ਤੁਸੀਂ ਦੇਖ ਕੇ ਆ ਸਕਦੇ ਹੋ ਸਰਦਾਰ ਜੀ ਨੂੰ ਤੇ ਏਕਮਕਾਰ ਲੋਟਰੀ ਪੁੱਛ ਕੇ ਵੀ ਆ ਸਕਦੇ ਹੋ। ਨਹੀਂ ਪਤਾ ਤਾਂ ਮੇਰਾ ਮੋਬਾਈਲ WhatsApp number ਹੈ, ਫੋਨ ਕਰਕੇ ਪਤਾ ਕਰ ਸਕਦੇ ਹੋ, ਭਾਈ ਦੁਕਾਨ ਨਹੀਂ ਮਿਲ- ਮਿਲਦੀ ਵੀ, ਮੈਂ ਦੱਸੋ ਕਿੱਥੇ ਆ ਗਈ ਹੈ।
ਤੇ ਲਾਸਟ ਵਿੱਚ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ?
ਸਰੋਤਿਆਂ ਨੂੰ ਕੀ ਕਹਾਂਗਾ, ਫਿਕਰ ਪਾਓ, ਜ਼ਰੂਰ ਪਾਓ, ਇੱਕ ਪਾਓ ਚਾਹੇ ਪਾਓ ਜ਼ਰੂਰ। ਇਹ ਮੌਕਾ ਮਿਲਦਾ ਕਦੀ ਕਦੀ। ਹੁਣ ਇਸ ਵਾਰ ਆ ਰਿਹਾ ਦਸ ਕਰੋੜ ਦਾ ਲੋਹੜੀ ਤੇ, ਸਤਾਰਾਂ ਨੂੰ ਖੁੱਲ੍ਹਣਾ ਹੈ। ਅਗਲੇ ਵਾਰ ਉਹਨਾਂ ਨੇ ਪਤਾ ਕਿੰਨੇ ਦਾ? ਮੈਂ ਹੁਣੇ ਦੱਸ ਦੇਣਾ ਐਡਵਾਂਸ ਹੀ ਤੁਹਾਨੂੰ। ਹੋਲੀ ਦਾ ਨਾ ਤਿੰਨ ਕਰੋੜ ਦਾ ਐਡਵਾਂਸ ਦੱਸ ਰਿਹਾ, ਸੱਤ ਕਰੋੜ ਸਿੱਧਾ ਹੀ ਕਰ ਜਾਣਾ ਹੈ। ਪਰ ਟਿਕਟ ਪੰਜ ਸੌ ਹੀ ਮਿਲਣੀ ਹੈ, ਟਿਕਟ ਘੱਟ ਹੀ ਹੋਣੀ, ਟਿਕਟ ਪੰਜ ਸੌ ਹੀ ਮਿਲਣੀ ਹੈ। ਅਗਲਾ ਜਿਹੜਾ ਬੰਪਰ ਹੋਗਾ ਹੋਲੀ ਦਾ, ਉਹ ਤਿੰਨ ਉਹ ਤਿੰਨ ਕਰੋੜ ਦਾ ਆਏਗਾ, ਐਡਵਾਂਸ ਮੈਂ ਦੱਸ ਰਿਹਾ।
ਜੀ, ਕਹਿ ਸਕਦੇ ਏਕਮਕਾਰ ਲੈਟਰੀ ਤੇ ਆ ਕੇ ਤੁਹਾਡੀ ਬਿਲਕੁਲ ਓਰੀਜਨਲ ਲੈਟਰੀ ਮਿਲੇਗੀ।
ਉਹ ਦੱਸੋ। ਓਰੀਜਨਲ ਹੰਡਰਡ ਪਰਸੈਂਟ ਕਹਿੰਦੇ, ਗਾਰੰਟੀ ਦੇ ਰਹੇ ਮੈਂ, ਦਸ ਲੱਖ ਤੱਕ ਇਨਾਮ ਰੱਖਿਆ, ਕੋਈ ਨਕਲੀ ਸਾਬਿਤ ਕਰ ਦੇ ਤੇ।
ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
Thank you.
ਹੋਰ ਇਦਾਂ ਦੀ ਅਪਡੇਟ ਲਈ ਜੁੜੇ ਰਹੋ LATEST REPORT NEWS ਦੇ ਨਾਲ। ਧੰਨਵਾਦ।